ਉਸ ਪਿਆਰ ਨੂੰ ਕਿਸੇ ਤੱਕੜੀ ਚ ਤੋਲਿਆ ਨਹੀਂ ਜਾ ਸਕਦਾ ਕਿਸੇ ਕਰੰਸੀ ਚ ਮਾਪਿਆ ਨਾਪਿਆ ਨਹੀਂ ਜਾ ਸਕਦਾ ਵੀਰੋ ਮੈਨੂੰ ਆਦਮਪੁਰ ਦੇ ਕੱਲੇ-ਕੱਲੇ ਮਸਲੇ ਦਾ ਪਤਾ ਹੈ ਮੈਨੂੰ ਗਰੀਬਾਂ ਦੇ ਘਰਾਂ ਦੇ ਨਕਸ਼ੇ ਪਤਾ ਹੈ ਉਹ ਬਦਲਨੇ ਨੇ ਐਸ ਵਾਰ ਹਾਂਜੀ ਜੂਨ ਦੇ ਐਂਡ ਚ ਆਪਣਾ 에ਰਪੋਰਟ ਚੱਲ ਪੂਗਾ ਜੂਨ ਦੇ ਐਂਡ ਚ ਤੇ ਉਹਦਾ ਨਾਮ ਵੀ ਅਸੀਂ ਐਵੀਏਸ਼ਨ ਮਿਨਿਸਟਰੀ ਨੂੰ ਪ੍ਰਪੋਜ਼ ਕੀਤਾ ਹੈ ਸ਼੍ਰੀ ਗੁਰੂ ਰਵਿਦਾਸ 에어ਪੋਰਟ ਸੋ ਵੀਰੋ 에어ਪੋਰਟ ਬਣਨ ਨਾਲੇ ਸ਼ਹਿਰ ਚ ਬਹੁਤ ਤਰੱਕੀ ਹੋਊਗੀ ਟੂਰਿਸਟ ਆਉਣਗੇ ਹੋਟਲ ਬਣਨਗੇ ਬਹੁਤ ਜ਼ਿਆਦਾ ਤਰੱਕੀ ਹੋਊ ਪਹਿਲਾਂ ਅਸੀਂ ਸੜਕ ਬਣਾ ਰਹੇ ਆਂ 에어ਪੋਰਟ ਵਾਲੀ ਟਰਮੀਨਲ ਦਾ ਕੰਮ ਚੱਲ ਰਿਹਾ ਹੈ ਆ ਜਿਹੜੀ ਸੜਕ ਤੇ ਖੜਿਆ ਇਹਦਾ ਪਹਿਲਾਂ ਬੁਰਾ ਹਾਲ ਸੀ ਕਰਤਾ ਠੀਕ ਨਾ ਆਏ ਠੇਕੇਦਾਰ ਭੱਜ ਗਿਆ ਕੋਈ ਨਹੀਂ ਇੱਕ ਪਾੜਣਗੇ ਕਿੱਧਰ ਠੇਕ ਕਿੱਧਰ ਆਈ ਭੱਜ ਗਿਆ ਜਿਵੇਂ ਚੰਨੀ ਭੱਜੂ ਤੋਂ ਡੇ ਖੋਲੋ ਉਧਰੋਂ ਆ ਕੇ ਇੱਥੇ ਆ ਕੇ ਖੜੇ ਹੋਗੇ ਉਹ ਜਦੋਂ ਮੁੱਖ ਮੰਤਰੀ ਸੀ ਮੰਤਰੀ ਸੀ ਜਿੰਨਾ ਨੁਕਸਾਨ ਗਰੀਬਾਂ ਦਾ ਇਹਨਾਂ ਨੇ ਕੀਤਾ ਨਾ ਜਦੋਂ ਭਾਂਜੇ ਦੇ ਭਤੀਜੇ ਦੇ ਘਰੋਂ 7-7 ਕਰੋੜ ਰੁਪਇਆ ਥਿਆਵੇ ਇਹਦਾ ਮਤਲਬ ਕਿਸੇ ਨਾ ਕਿਸੇ ਗਰੀਬਾਂ ਦੀ ਸਕੀਮ ਦਾ ਲੁੱਟਿਆ ਹੋਣਾ ਬਸ ਸੋ ਵੀਰੋ ਅਸੀਂ ਤਾਂ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਪਵਨ ਟੀਨ ਨੂੰ ਤੁਹਾਡਾ ਆਪਣਾ ਪੁੱਤ ਆ ਮੈਂ ਤੁਹਾਡਾ ਆਪਣਾ ਪੁੱਤਾਂ ਛੋਟਾ ਵੱਡਾ ਭਰਾ ਬਸ ਇਸ ਵਾਰ 1 ਜੂਨ ਨੂੰ ਤੁਹਾਡੀ ਜ਼ਿੰਮੇਵਾਰੀ ਝਾੜੂ ਵਾਲਾ ਬਟਨ ਦਬਕੇ ਖਤਮ ਮੇਰੀ ਤਾਂ ਟੀਨੂ ਦੀ ਜ਼ਿੰਮੇਵਾਰੀ ਸ਼ੁਰੂ ਸੋ ਵੀਰੋ ਆ ਜਿਹੜਾ ਤੁਹਾਡਾ ਪਿਆਰ ਹੈ ਏ ਮੈਨੂੰ ਥੱਕੜ ਨਹੀਂ ਦਿੰਦਾ ਅੱਜ ਮੇਰਾ ਇਹ ਚੌਥਾ ਪ੍ਰੋਗਰਾਮ ਹੈ ਪਹਿਲਾਂ ਤਾਂ ਮੈਂ ਕੁਝ ਜੋਇਨਿੰਗਾਂ ਕਰਾਈਆਂ ਸੰਗਰੂਰ ਤੋਂ ਆਇਆ ਮੈਂ ਰਾਤ ਸੰਗਰੂਰ ਆ ਗਿਆ ਸੀ ਫਿਰ ਪਹਿਲਾ ਪ੍ਰੋਗਰਾਮ ਘੁਰਾਇਆ ਦੂਜਾ ਨਕੋਦਰ ਤੀਜਾ ਕੈਂਟ ਚੌਥਾ ਤੁਹਾਡੇ ਕੋਲ ਹੈ ਕੱਲ ਨੂੰ ਜਾਊਂਗਾ ਭਲੱਥ ਉਸ ਤੋਂ ਬਾਅਦ ਫਤੇਗੜ ਚੂੜੀਆਂ ਉਦੋਂ ਬਾਅਦ ਡੇਰਾ ਬਾਬਾ ਨਾਨਕ ਅਜਨਾਲਾ ਜਿੱਥੇ ਕਹੋਂਗੇ ਉੱਥੇ ਜਾਊਂਗਾ ਮੈਂ ਨਹੀਂ ਥੱਕਦਾ ਉਹ ਜਿੰਨਾ ਚਿਰ ਮੈਂ ਕਾਲੀ ਦਾਲ ਕਾਂਗਰਸ ਤੇ ਭਾਜਪਾ ਦੀ ਜਰਨੀ ਪੜਦਾ ਉਹਨਾਂ ਚਿਰ ਮੈਂ ਨਹੀਂ ਥੱਕਦਾ ਬਠਿੰਡੇ ਗਿਆ ਸੀ ਬਰਸੋਂ ਫੱਟੀ ਪੁੱਜ ਗਈ ਬਠਿੰਡੇ ਤੋਂ ਬੀਬਾ ਜੀ ਹਾਰ ਰਹੇ ਨੇ ਹਰ ਸਿਮਰਤ ਕੌਰ ਜੀ ਕਰੇ ਕਲੇਸ਼ ਪੈ ਗਿਆ ਰੋਣ ਲੱਗੇ ਕੰਧਾਂ ਫੜ ਫੜ ਤੁਰਨ ਲੱਗੇ ਕਲਨਾ ਹਾਂਜੀ ਸੁਣਾ ਦੋ ਤੁਹਾਨੂੰ ਯਾਦ ਹੀ ਹੋਣੀ ਨਾਲੇ ਸਾਰੀ ਯਾਦ ਹੈ ਉਹਨਾਂ ਦਾ ਬੁਰਾ ਹਾਲ ਹੈ ਉਹ ਕਿਉਂ ਜ਼ਿਆਦਾ ਕਿੱਕ ਲਈ ਸੁਣ ਸੁਣ ਕੇ ਉਹਨਾਂ ਨੇ ਡਾਕਟਰ ਬੁਲਾ ਕੇ ਦਿਲ ਘਰਾਉਣ ਵਾਲੀਆਂ ਗੋਲੀਆਂ ਲੈਣੀਆਂ ਨੇ ਅੱਜ ਉਹ ਕਹਿੰਦੀ ਨਮੀ ਕਿੱਕਲੀ ਲਿਖੀ ਆ ਉਹ ਕਹਿੰਦੀ ਬੀਬਾ ਜੀ ਕਹਿੰਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੋ ਚਾਵੇ ਨਾ ਵੋਟ ਕੋਈ ਪਿਆਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਟਿੰਡੇ ਤੋਂ ਜੋ ਕੀਤੇ ਕੰਮ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ ਉਹ ਕੰਦੀ ਨਾਲੇ ਵੀ ਕਹਿੰਦੀ ਹੈ ਬੀਬਾ ਜੀ ਨਾਲੇ ਕਹਿੰਦੀ ਹੈ ਕਿ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਸਾਨੂੰ ਉਦੋਂ ਲੋਕ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਿਉਂਦੇ ਸੀ ਉਹ ਤੋਂ ਬਾਅਦ ਸਮਝ ਹੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਪਾਈ ਤੇ ਭਾਈਏ ਨੇ ਪੋਚੀ ਐ ਮੇਰਾ ਸੁੱਕੀ ਜਾਵੇ ਖੂਨ ਵੇ ਨਾਲੇ ਉੱਡੀ ਜਾਵੇ ਸਕੂਨ ਵੇ ਜਿਉਂ-ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ ਅਸੀਂ ਮौज ਬੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜੜ ਅਮਾਨ ਭਗਵੰਤ ਨੇ ਪੁੱਟੀ ਐ ਲੈ 4 ਜੂਨ ਨੂੰ ਕਾਲੀ ਦਲ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ ਬੋਲੇ ਸੋਨਿਆਰ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਫਿਰ ਤੁਹਾਡੇ ਵੱਲੋਂ ਹਾਂ ਹੀ ਸਮਝਾਂ ਲੈ ਫਿਰ ਇੱਕ ਦਾਰਾ ਲਾ ਕੇ ਹਲਾ ਦਿਓ ਫਿਰ ਗੁੰਜਾ ਦਿਓ ਸਮਾਨ ਇਨਕਲਾਬ रे सोनार